ਅੱਜ ਹਰੀਕੇ ਦੇ ਵਿੱਚ ਅਸੀਂ ਉਸ ਥਾਂ ਤੇ ਇਕੱਠੇ ਹੋਏ ਹਾਂ ਜਿੱਥੇ ਸਤਲੁਜ ਤੇ ਬਿਆਸ ਦੋਨੋਂ ਦਰਿਆ ਇਕੱਠੇ ਹੁੰਦੇ ਆ। ਮੁੱਦਾ ਪੰਜਾਬ ਦੇ ਪਾਣੀਆਂ ਦਾ ਆ, ਮੁੱਦਾ ਪੰਜਾਬ ਦੇ ਧਰਤੀ ਦੇ ਹੇਠਲੇ ਪਾਣੀਆਂ ਦਾ ਆ। ਇਸ ਫਿਕਰਮੰਦੀ ਨੂੰ ਲੈ ਕੇ ਮੰਡ ਬੇਟ ਆਬਾਦਕਾਰ ਸੰਘਰਸ਼ ਕਮੇਟੀ ਤੇ ਜਮਹੂਰੀ ਕਿਸਾਨ ਸਭਾ ਨੇ ਅੱਜ ਇੱਥੇ ਇੱਕ ਕਨਵੈਨਸ਼ਨ ਕੀਤੀ ਆ। ਬਿਲਕੁਲ ਦਰਿਆ ਦੇ ਕੰਢੇ ਅਸੀਂ ਇੱਥੇ ਖੜੇ ਆ। ਸਾਡੇ ਨਾਲ ਨੇ ਪ੍ਰਗਟ ਸਿੰਘ ਜਾਮਾ ਰਾਏ, ਜਿਹੜੇ ਇਸ ਸੰਘਰਸ਼ ਕਮੇਟੀ ਦੇ ਸੂਬੇ ਦੇ ਵੱਡੇ ਆਗੂ ਆ, ਜਨਰਲ ਸਕੱਤਰ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਸਮਝਣਾ ਚਾਹਾਂਗੇ ਵੀ ਅਸਲ ਦੇ ਵਿੱਚ ਇਹ ਮੁੱਦੇ ਕੀ ਆ। ਜਾਮਾ ਰਾਏ ਜੀ, ਕੀ ਮੁੱਦੇ ਤੋਂ ਲੈ ਕੇ ਆਪਾਂ ਜਿਹੜੀ ਅੱਜ ਦੀ ਇਹ ਕਨਵੈਨਸ਼ਨ ਕੀਤੀ ਹੈ?
ਅੱਜ ਦੀ ਸਾਡੀ ਜਿਹੜੀ ਇਹ ਕਨਵੈਨਸ਼ਨ ਸੀ, ਇਸ ਕਨਵੈਨਸ਼ਨ ਦਾ ਮੁੱਖ ਮਕਸਦ ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਵਸੇ ਲੋਕ ਆ, ਜਿਨ੍ਹਾਂ ਦਾ ਪਾਣੀ ਨਾਲ ਜੀਵਨ ਵੀ ਚੱਲਦਾ ਤੇ ਜਦੋਂ ਪਾਣੀ ਆਉਂਦਾ ਉਦੋਂ ਉਹਨਾਂ ਦੀ ਬਰਬਾਦੀ ਵੀ ਹੁੰਦੀ ਹੈ। ਇਹਦੇ ਲਈ ਬੜੀ ਚਰਚਾ ਚੱਲਦੀ ਆ ਕਿ ਜਿਹੜਾ ਸਾਡਾ ਪਾਣੀ ਆ ਉਹ ਦੂਜਿਆਂ ਨੇ ਖੋਹ ਲਿਆ। ਇਹ ਠੀਕ ਆ ਕਿ ਜਿਹੜਾ ਸਾਡਾ ਪੰਜਾਬ ਦਾ ਹੱਕ ਆ, ਸਾਨੂੰ ਰਿਪੇਰੀਅਨ ਸਿਧਾਂਤਾਂ ਮੁਤਾਬਕ ਸਾਡਾ ਪਾਣੀ ਸਾਨੂੰ ਮਿਲਣਾ ਚਾਹੀਦਾ, ਪਰ ਤਿੰਨ ਤਰ੍ਹਾਂ ਦੇ ਮੁੱਦੇ ਆ ਪੰਜਾਬ ਦੇ ਵਿੱਚ। ਜਿਹੜਾ ਸਾਡਾ ਦਰਿਆਵਾਂ ਦਾ ਪਾਣੀ ਆ, ਉਹਦੀ ਵਰਤੋਂ ਅਸੀਂ ਆਜ਼ਾਦੀ ਤੋਂ ਬਾਅਦ ਦੇ ਵਿੱਚ ਅੱਜ ਤੱਕ ਪੂਰੀ ਵਰਤੋਂ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ। ਸਾਡਾ ਨਹਿਰੀ ਪ੍ਰਬੰਧ ਟੁੱਟਾ ਹੋਇਆ ਆ, ਅਸੀਂ ਦਰਿਆਵਾਂ ਦਾ ਨਹਿਰੀਕਰਨ ਨਹੀਂ ਕਰ ਸਕੇ। ਅਸੀਂ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਉਪਰਾਲਾ ਕਰ ਸਕਦੇ ਸੀ, ਪਰ ਉਹ ਸਰਕਾਰੀ ਦੀਆਂ ਨਾਕਾਮੀਆਂ ਕਰਕੇ ਨਹੀਂ ਹੋਇਆ। ਦੂਸਰਾ ਸੰਤਾਪ ਆ ਵੀ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਫਸਲੀ ਚੱਕਰ ਇਦਾਂ ਦਾ ਅਪਣਾਇਆ ਗਿਆ, ਜਿਹਨੇ ਸਾਡਾ ਧਰਤੀ ਹੇਠਲਾ ਪਾਣੀ ਖਤਮ ਕਰ ਦਿੱਤਾ ਤੇ ਜਿਹਦੇ ਬਾਰੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਇਸ ਵੇਲੇ ਬਹੁਤ ਵੱਡੀ ਚਿੰਤਾ ਪੰਜਾਬ ਦੀ ਇਹ ਆ ਕਿ ਪਾਣੀ ਜਿਹੜਾ ਧਰਤੀ ਹੇਠਲਾ ਇਹਨੂੰ ਕਿਵੇਂ ਬਚਾਇਆ ਜਾਵੇ, ਪਰ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਇੱਥੇ ਹੀ ਉਦਾਹਰਨ ਦੇ ਤੌਰ ਤੇ ਦੱਸਿਆ ਜਾ ਸਕਦਾ ਵੀ ਆਪਾਂ ਹਰੀਕੇ ਖੜੇ ਆ ਤੇ ਆ ਮਾਝੇ ਦਾ ਪਚਾਸੀ ਸੌ ਤਿਰਾਸੀ ਸੌ ਕਿਊਸਕ ਪਾਣੀ ਆ ਜਿਹੜਾ ਨਹਿਰਾਂ ਦਾ, ਉਹ ਪੰਜ ਹਜ਼ਾਰ ਕਿਊਸਕ ਪਾਣੀ ਨਹਿਰਾਂ ਦੇ ਵਿੱਚ ਨਹੀਂ ਜਾਂਦਾ ਕਿਉਂਕਿ ਨਹਿਰੀ ਪਾਣੀ ਪ੍ਰਬੰਧ ਟੁੱਟਾ ਹੋਇਆ, ਤੇ ਜਿਹੜਾ ਬਾਕੀ ਪਾਣੀ ਆ ਉਹ ਸਾਰਾ ਬਿਆਸ ਦੇ ਵਿੱਚ ਸੁੱਟਿਆ ਜਾਂਦਾ। ਇੱਥੇ ਆ ਕੇ ਉਹਦੀ ਡਾਫ ਲੱਗਦੀ ਆ ਤੇ ਜਿਹੜੇ ਪਿਛਲੇ ਪਿੰਡ ਆ ਉਹ ਇਹਦੇ ਨਾਲ ਡੁੱਬ ਜਾਂਦੇ ਆ।
ਸੁਖਬੀਰ ਬਾਦਲ ਤੇ ਅੱਜ ਵੀ ਕਹਿ ਰਿਹਾ ਆ ਵੀ ਦੱਸੋ ਜੀ ਕਿਹਨੇ ਬਣਾਈਆਂ ਨਹਿਰਾਂ, ਸਾਡੇ ਬਾਪੂ ਬਾਦਲ ਨੇ ਬਣਾਈਆਂ। ਭਗਵੰਤ ਮਾਨ ਵੀ ਕਹਿ ਰਿਹਾ ਆ ਵੀ ਅਸੀਂ ਮਤਲਬ ਨਹਿਰਾਂ ਕੱਲੇ ਕੱਲੇ ਮਤਲਬ ਖੇਤ ਤੱਕ ਪਾਣੀ, ਨਹਿਰਾਂ ਦਾ ਪਾਣੀ ਪਹੁੰਚਦਾ ਕਰਦਾ। ਹਕੀਕਤ ਕੀ ਆ?
ਅਸਲ ਦੇ ਵਿੱਚ ਜਿਹੜਾ ਮਾਝੇ ਦਾ ਨਹਿਰੀ ਪ੍ਰਬੰਧ ਹੈ ਅੰਗਰੇਜ਼ਾਂ ਵੇਲੇ ਦਾ ਬਣਿਆ। ਇਹਦੇ ਵਿੱਚ ਸਗੋਂ ਇੱਕ ਬਹੁਤ ਵੱਡਾ ਘਪਲਾ ਹੋਇਆ ਜਿਹੜਾ ਸੁਖਬੀਰ ਬਾਦਲ ਦੇ ਪਿਤਾ ਦੀ ਸਰਕਾਰ ਵੇਲੇ ਹੋਇਆ। ਜਿਹੜਾ ਨਹਿਰਾਂ ਦਾ ਲਈ ਪੈਸਾ ਆਇਆ ਸੀ ਕੇਂਦਰ ਸਰਕਾਰ ਵੱਲੋਂ, ਉਹਦੇ ਵਿੱਚ ਪੰਜਾਬ ਨੇ ਹਿੱਸਾ ਪਾਉਣਾ ਸੀ, ਉਹ ਹਿੱਸਾ ਪਾਉਣ ਦੀ ਬਜਾਏ ਉਹ ਪੈਸਾ ਸਾਰਾ ਖਾ ਲਿਆ ਗਿਆ। ਘਪਲੇਬਾਜ਼ੀ ਆ, ਅੱਜ ਵੀ ਕੇਸ ਅਦਾਲਤਾਂ ਦੇ ਵਿੱਚ ਚੱਲ ਰਹੇ ਆ। ਇਸੇ ਕਰਕੇ ਹੀ ਸਾਡਾ ਨਹਿਰੀ ਪ੍ਰਬੰਧ ਜਿਹੜਾ ਵਾ ਉਹ ਠੀਕ ਤਰੀਕੇ ਨਾਲ ਨਹੀਂ ਹੋਇਆ ਤੇ ਜਿਹੜੇ ਪੈਸੇ ਉਹਦੇ ਵਿੱਚੋਂ ਖਾ ਲਏ ਗਏ ਤੇ ਅੱਜ ਨਹਿਰਾਂ ਦੇ ਵਿੱਚ ਤੁਹਾਨੂੰ ਦਰਖਤ ਉੱਗੇ ਮਿਲ ਸਕਦੇ ਆ। ਇਹ ਇਸ ਤਰੀਕੇ ਦੀ ਹਾਲਤ ਆ। ਉਹ ਪਾਣੀ ਇੱਥੇ ਆ ਕੇ ਲੋਕਾਂ ਦੀ ਬਰਬਾਦੀ ਕਰਦਾ, ਉਹ ਲੋਕਾਂ ਦਾ ਨੁਕਸਾਨ ਕਰਦਾ।
ਇਸ ਕਰਕੇ ਇੱਥੇ ਪਿੰਡਾਂ ਦੇ ਲੋਕ ਜਿਹੜੇ ਉਹ ਡੁੱਬ ਜਾਂਦੇ ਆ, ਉਹਨਾਂ ਦੀਆਂ ਫਸਲਾਂ ਡੁੱਬ ਜਾਂਦੀਆਂ ਤੇ ਹੜ੍ਹਾਂ ਨਾਲ ਉਹ ਮਾਰੇ ਜਾਂਦੇ ਆ। ਦੂਸਰਾ ਮੁੱਦਾ ਸਾਡਾ ਇਹ ਆ। ਤੀਸਰਾ ਮੁੱਦਾ ਵੀ ਇਸ ਵੇਲੇ ਤੁਸੀਂ ਵੇਖੋਗੇ ਇੱਥੇ ਦੋਵੇਂ ਦਰਿਆ ਆ ਕੇ ਮਿਲਦੇ ਆ ਤੇ ਜਿਹੜਾ ਸਤਲੁਜ ਵਾਲੇ ਪਾਸੇ ਵਾਲਾ ਦਰਿਆ ਆ, ਜਦੋਂ ਆ ਕੇ ਮਿਲਦਾ ਤੇ ਉਹਦਾ ਪਾਣੀ ਜ਼ਹਿਰਾਂ ਵੰਡਦਾ ਦਿਸਦਾ, ਕਾਲਾ ਪਾਣੀ ਆ ਜਿਹੜਾ ਇਸ ਪਾਣੀ ਦੇ ਵਿੱਚ ਮਿਲਦਿਆਂ ਵੀ ਦਿਸਦਾ ਵੀ ਵੱਖ-ਵੱਖ ਦੋ ਪਾਣੀ ਤੁਹਾਨੂੰ ਦਿਸ ਪੈਣਗੇ, ਤੇ ਉਹ ਪਾਣੀ ਮਨੁੱਖੀ ਜ਼ਿੰਦਗੀਆਂ ਨੂੰ ਬਰਬਾਦ ਕਰ ਰਿਹਾ, ਸਾਡੇ ਪਸ਼ੂ ਧਨ ਨੂੰ ਖਰਾਬ ਕਰ ਰਿਹਾ, ਸਾਨੂੰ ਬਿਮਾਰੀਆਂ ਲਾ ਰਿਹਾ, ਕੈਂਸਰ ਲਾ ਰਿਹਾ, ਬਹੁਤ ਵੱਡਾ ਸਾਡਾ ਨੁਕਸਾਨ ਕਰ ਰਿਹਾ। ਇਸ ਕਰਕੇ ਅਸੀਂ ਇਹ ਤਿੰਨੇ ਤਰ੍ਹਾਂ ਦਾ ਮੁੱਦਾ, ਧਰਤੀ ਹੇਠਲਾ ਪਾਣੀ ਬਚਾਇਆ ਜਾਵੇ, ਉਹਦੇ ਲਈ ਦਰਿਆਵਾਂ ਦਾ ਨਹਿਰੀਕਰਨ ਕਰਕੇ ਨਹਿਰਾਂ ਨੂੰ ਪੂਰਾ ਪਾਣੀ ਦਿੱਤਾ ਜਾਵੇ, ਜਿੱਥੇ ਟੇਲਾਂ ਆ ਉੱਥੇ ਰੀਚਾਰਜ ਪੁਆਇੰਟ ਲਾਏ ਜਾਣ ਤੇ ਜਿਹੜੀ ਹੜ੍ਹਾਂ ਨਾਲ ਬਾਰ-ਬਾਰ ਬਰਬਾਦੀ ਹੁੰਦੀ ਹੈ, ਜਦੋਂ ਨਹਿਰੀਕਰਨ ਹੋ ਜਾਊਗਾ ਉਹਦੇ ਤੇ ਪੱਕੀ ਰੋਕਥਾਮ ਲੱਗ ਜਾਂਦੀ ਹੈ। ਤੇ ਅੱਜ ਫੇਰ ਪਾਣੀ ਛੱਡਿਆ ਗਿਆ, ਜਿਹੜੇ ਹੜ੍ਹ ਆਏ ਆ ਉਹਨਾਂ ਦਾ ਯੋਗ ਮੁਆਵਜ਼ਾ ਲੋਕਾਂ ਨੂੰ ਦਿੱਤਾ ਜਾਵੇ। ਦੂਸਰੀ ਸਮੱਸਿਆ ਜਿਹਦੇ ਵੱਲ ਮੰਤਰੀ ਆਉਣਗੇ, ਫੋਟੋਆਂ ਖਿਚਾਉਣਗੇ ਜਦੋਂ ਪਾਣੀ ਆਉਂਦਾ, ਜਿਹੜੇ ਜਿਹੜੇ ਤੁਸੀਂ ਬੰਨ ਬਣਦੇ ਆ, ਤੁਸੀਂ ਬੰਨ ਪੱਕਾ ਨਿਪਟਾਰਾ ਨਹੀਂ ਕਰਦੇ ਇਹਦਾ, ਉਹ ਤੁਸੀਂ ਬੰਨ ਇੱਕ ਤੇ ਕਿਸਾਨ ਦੀ ਜ਼ਮੀਨ ਵੀ ਖੋਹਦੇ ਆ ਉਹਦੇ ਕੋਲੋਂ, ਦੂਜੀ ਪਾਸੇ ਇੱਕ ਪਾਸੇ ਬੰਨ੍ਹਦੇ ਆ ਤੇ ਦੂਜੇ ਪਾਸੇ ਢਾਹ ਲੱਗਦੀ ਆ, ਇਸ ਕਰਕੇ ਉਹਦੇ ਨਾਲ ਵੀ ਨੁਕਸਾਨ ਹੁੰਦਾ ਤੇ ਸਾਡੀਆਂ ਜ਼ਮੀਨਾਂ ਵੀ ਉਹਦੇ ਥੱਲੇ ਜਾਂਦੀਆਂ। ਤੀਜਾ, ਦਰਿਆ ਬੁਰਦ ਜ਼ਮੀਨਾਂ ਹੋਈਆਂ ਜਿਨ੍ਹਾਂ ਦਾ ਕਦੀ ਮੁਆਵਜ਼ਾ ਨਹੀਂ ਦਿੱਤਾ ਗਿਆ, ਉਹਦੇ ਬਦਲੇ 'ਚ ਜ਼ਮੀਨ ਨਹੀਂ ਦਿੱਤੀ ਗਈ, ਉੱਥੋਂ ਦੀ ਹੁਣ ਦਰਿਆ ਵਗਦਾ, ਉਹਨਾਂ ਦੀ ਮਾਲਕੀ ਜ਼ਮੀਨ ਹੈ, ਉਹਨਾਂ ਨੂੰ ਨਹੀਂ ਦਿੱਤੀ ਗਈ। ਇਹਦੇ ਤੋਂ ਇਲਾਵਾ ਵੀ ਇਹਦੇ ਤੁਸੀਂ ਵੇਖੋ ਸਦੀਆਂ ਤੋਂ ਦਰਿਆਵਾਂ ਦਾ ਸਿਸਟਮ ਚੱਲਦਾ ਸੀ, ਇਹਦੇ ਕੰਢਿਆਂ ਦੇ ਉੱਤੇ ਬਹੁਤ ਸਾਰੇ ਦਲਦਲ, ਕਾਨੇ, ਸਰਕੜਾ, ਬਹੁਤ ਸਾਰਾ ਜਿਹੜਾ ਉਜਾੜ ਬੀਆਬਾਨ ਪਿਆ ਸੀ। ਇਹਨੂੰ ਕਿਸਾਨਾਂ ਨੇ ਮਿਹਨਤ ਨਾਲ ਸਾਫ਼ ਕਰਕੇ ਤੇ ਵਾਹੀਯੋਗ ਬਣਾਇਆ। ਅੱਜ ਉਹ ਜ਼ਮੀਨਾਂ ਬਹੁਤ ਉਪਜਾਊ ਆ। ਉਹਨਾਂ ਜ਼ਮੀਨਾਂ ਦੇ ਮਾਲਕੀ ਹੱਕ ਇੱਕ ਵਾਰ ਅਕਾਲੀ ਸਰਕਾਰ ਵੇਲੇ ਕਿਸਾਨਾਂ ਕੋਲੋਂ ਪੈਸੇ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਦਿੱਤੇ ਗਏ, ਬਾਅਦ ਦੇ ਵਿੱਚ ਉਹਨਾਂ ਦੇ ਮਾਲਕੀ ਹੱਕ ਖੋਹ ਲਏ ਗਏ। ਅੱਜ ਬਹੁਤ ਸਾਰੇ ਕਿਸਾਨ ਆ ਜਿਨ੍ਹਾਂ ਦੀ ਲਿਮਟ ਨਹੀਂ ਬਣਦੀ, ਜਿਨ੍ਹਾਂ ਨੂੰ ਕਰਜ਼ਾ ਨਹੀਂ ਮਿਲਦਾ, ਬਹੁਤ ਸਾਰੇ ਜਿਹੜੀਆਂ ਸਹੂਲਤਾਂ ਉਹਨਾਂ ਤੋਂ ਵਾਂਝੇ ਆ। ਜੇ ਉਹਨਾਂ ਨੂੰ ਮਾਲਕੀ ਹੱਕ ਦੇ ਦਿੱਤੇ ਜਾਣ ਤੇ ਇਹਦੇ ਨਾਲ ਜਿਹੜਾ ਵਾ ਉਹ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋ ਸਕਦੀ ਹੈ। ਇਹ ਤੋਂ ਨਾਲ ਹੀ ਮੁੱਦਾ ਆ ਵੀ ਜਿਹੜਾ ਇਹ ਮੰਡ ਖੇਤਰ ਆ, ਇਹ ਵੀ ਲੋਕ ਆ ਜਿਹੜੇ ਸਾਡੇ ਉਤਪਾਦਨ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦੇ ਆ। ਬੜੀ ਮਿਹਨਤ ਕਰਕੇ ਇਹਨਾਂ ਨੇ ਜ਼ਮੀਨਾਂ ਨੂੰ ਉਪਜਾਊ ਬਣਾਇਆ, ਪਰ ਇਸ ਵੇਲੇ ਤੱਕ ਜਿਹੜਾ ਇਹਦਾ ਵਿਕਾਸ ਆ ਮੰਡ ਖੇਤਰ ਦਾ ਉਹ ਨਹੀਂ ਹੋਇਆ। ਸਕੂਲ ਉਹਨਾਂ ਦੇ ਬੱਚੇ ਜਾਣ ਲਈ ਹੈ ਨਹੀਂਗਾ, ਹਸਪਤਾਲ ਜਦੋਂ ਕਿਤੇ ਕੋਈ ਡਿਲੀਵਰੀ ਕੇਸ ਵੀ ਆਵੇ ਉਹਨਾਂ ਨੂੰ ਬੇੜੀਆਂ ਵਿੱਚ ਚੜ੍ਹ ਕੇ ਜਾਣਾ ਪੈਂਦਾ, ਬੱਚਿਆਂ ਨੂੰ ਬੇੜੀਆਂ ਦੇ ਵਿੱਚ ਚੜ੍ਹ ਕੇ ਜਾਣਾ ਪੈਂਦਾ। ਉਹ ਜਿਹੜੇ ਨਾਲੇ ਆ ਉਹਨਾਂ ਦੇ ਉੱਤੇ ਪੁਲ ਨਹੀਂ ਬਣੇ, ਉੱਥੇ ਸੜਕਾਂ ਨਹੀਂ ਬਣੀਆਂ, ਹਸਪਤਾਲ ਨਹੀਂ, ਸਕੂਲ ਨਹੀਂ। ਇਹਦਾ ਸਮੁੱਚਾ ਵਿਕਾਸ ਕੀਤਾ ਜਾਣਾ ਚਾਹੀਦਾ ਤੇ ਉਹ ਵਿਕਾਸ ਨਹਿਰੀਕਰਨ ਦੇ ਨਾਲ ਬਹੁਤ ਵੱਡੀ ਪੱਧਰ ਤੇ ਜੁੜਿਆ ਹੋਇਆ, ਜਿਹਦੇ ਨਾਲ ਸਾਡਾ ਬਿਜਲੀ ਉਤਪਾਦਨ ਵੀ ਵਧੂਗਾ, ਸਾਰੇ ਮੰਡ ਖੇਤਰ ਨੂੰ ਪਾਣੀ ਵੀ ਦਿੱਤਾ ਜਾ ਸਕਦਾ ਤੇ ਜਦੋਂ ਪਾਣੀ ਰੋਕ ਕੇ ਨਹਿਰੀ ਰੂਪ 'ਚ ਲਿਆਵਾਂਗੇ ਇਹਦੇ ਨਾਲ ਸਾਡਾ ਪਾਣੀ ਦਾ ਲੈਵਲ ਵੀ ਵਧੂਗਾ। ਇਹ ਇੱਕ ਬਹੁਤ ਵੱਡਾ ਹੱਲ ਹੋ ਸਕਦਾ। ਇਸ ਕਰਕੇ ਅੱਜ ਦੀ ਕਨਵੈਨਸ਼ਨ ਦੇ ਵਿੱਚ ਅਸੀਂ ਆਬਾਦਕਾਰਾਂ ਨੂੰ ਮਾਲਕੀ ਹੱਕ ਦੀ ਮੰਗ ਕਰਦੇ ਹਾਂ, ਅਸੀਂ ਦਰਿਆਵਾਂ ਦੇ ਨਹਿਰੀਕਰਨ ਦੀ ਮੰਗ ਕਰਦੇ ਹਾਂ, ਜਿਹੜਾ ਨਹਿਰੀ ਪ੍ਰਬੰਧ ਆ ਉਹਨੂੰ ਸੁਧਾਰਨ, ਇਹ ਜਿਹੜਾ ਪਾਣੀ ਦਰਿਆਵਾਂ ਦਾ ਉਹਦੀ ਯੋਗ ਵਰਤੋਂ ਦੀ ਮੰਗ ਕਰਦੇ ਹਾਂ, ਬਰਸਾਤ ਦੇ ਪਾਣੀ ਨੂੰ ਜਿਹੜਾ ਉਹ ਠੀਕ ਤਰੀਕੇ ਨਾਲ ਸਾਂਭਿਆ ਜਾਵੇ ਉਹਦੀ ਮੰਗ ਕਰਦੇ ਹਾਂ, ਤੇ ਕਿਸੇ ਵੀ ਕਿਸਮ ਦਾ ਪ੍ਰਦੂਸ਼ਿਤ ਪਾਣੀ ਦਰਿਆਵਾਂ ਵਿੱਚ ਨਾ ਪਾਇਆ ਜਾਵੇ ਉਹਦੇ ਡਟ ਕੇ ਅਸੀਂ ਖਿਲਾਫ ਹਾਂ। ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਹਰ ਹਾਲਤ 'ਚ ਰੋਕਿਆ ਜਾਵੇ, ਨਹੀਂ ਤੇ ਪੰਜਾਬ ਦੇ ਲੋਕ ਇਹਨੂੰ ਰੋਕਣਗੇ।
ਬਹੁਤ ਬਹੁਤ ਸ਼ੁਕਰੀਆ, ਤੁਸੀਂ Sangram TV ਦੇ ਨਾਲ ਜੁੜੇ ਹੋ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਪੌਣੀ ਸਦੀ ਲਗਭਗ ਹੋ ਗਿਆ ਦੇਸ਼ ਦੀ ਆਜ਼ਾਦੀ ਨੂੰ। ਪੌਣੀ ਸਦੀ ਤੋਂ ਬਾਅਦ ਵੀ ਜੇ ਸਾਡੇ ਲੋਕ ਜਿਹੜੇ ਆ ਉਹ ਹਾਲੇ ਵੀ ਬੁਨਿਆਦੀ ਸਹੂਲਤਾਂ ਦੀ ਮੰਗ ਕਰਦੇ ਆ, ਹਾਲੇ ਵੀ ਉਹ ਮੰਗ ਕਰਦੇ ਆ ਵੀ ਇੱਥੇ ਨਹਿਰੀਕਰਨ ਕੀਤਾ ਜਾਵੇ, ਪਾਣੀ ਦਾ ਯੋਗ ਪ੍ਰਬੰਧ ਕੀਤਾ ਜਾਵੇ, ਹੜ੍ਹਾਂ ਤੋਂ ਬਚਾਅ ਕੀਤਾ ਜਾਵੇ, ਤੇ ਆਸ ਕਰਨੀ ਬਣਦੀ ਆ ਵੀ ਇਹ ਜਿਹੜਾ ਸੰਘਰਸ਼ ਆ, ਜਿਹੜੀ ਹਰੀਕੇ ਪੱਤਣ ਤੋਂ ਇੱਥੋਂ ਸ਼ੁਰੂਆਤ ਤਾਂ ਨਹੀਂ ਕਹਿ ਸਕਦੇ, ਇੱਕ ਮਤਲਬ ਨੂੰ ਅੱਗੇ ਵਧਾਇਆ ਜਮਹੂਰੀ ਕਿਸਾਨ ਸਭਾ ਨੇ, ਮੰਡ ਬੇਟ ਆਬਾਦਕਾਰ ਸੰਘਰਸ਼ ਕਮੇਟੀ ਨੇ, ਇਹ ਚੰਗੇ ਨਤੀਜੇ ਕੱਢੇ। ਬਹੁਤ ਬਹੁਤ ਸ਼ੁਕਰੀਆ।